ਪਿੰਡ ਗੁਰੂਸਰ ਵਿੱਚ ਚਿੱਟੇ ਨਾਲ ਹੋਈ ਨੌਜਵਾਨ ਦੀ ਕਥਿਤ ਮੌਤ ਤੋਂ ਬਾਅਦ ਅੱਜ ਪਿੰਡ ਵਿੱਚ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਪਿੰਡ ਵਾਸੀ ਇਕੱਤਰ ਹੋ ਕੇ ਨਸ਼ਾ ਵੇਚਣ ਵਾਲੇ ਦੇ ਘਰ ਪਹੁੰਚ ਗਏ ਅਤੇ ਉਸ ਨੂੰ ਚੇਤਾਵਨੀ ਦੇ ਦਿੱਤੀ। ਮਾਹੌਲ ਗਰਮਾ ਗਰਮ ਰਿਹਾ। ਇਸ ਮੌਕੇ ਪੰਚਾਇਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿੰਡ ਵਿੱਚ ਜੋ ਵੀ ਵਿਅਕਤੀ ਨਸ਼ਾ ਵੇਚੇਗਾ, ਉਸ ਦੀ ਜ਼ਮਾਨਤ ਨਹੀਂ ਕਰਵਾਈ ਜਾਵੇਗੀ ਅਤੇ ਇਸ ਤੋਂ ਇਲਾਵਾ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤੀ ਨਾਲ ਪੇਸ਼ ਆਇਆ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਜੇ ਕੋਈ ਵਿਅਕਤੀ ਨਸ਼ਾ ਕਰਨ ਦਾ ਆਦੀ ਹੈ ਤਾਂ ਉਸ ਦੀ ਮਦਦ ਕੀਤੀ ਜਾਵੇਗੀ ਅਤੇ ਨਸ਼ਾ ਛੁਡਾਉਣ ਵਿੱਚ ਸਹਾਇਤਾ ਦਿੱਤੀ ਜਾਵੇਗੀ। ਇਸ ਮੌਕੇ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਪਿੰਡ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ ਅਤੇ ਪੁਲਿਸ ਪ੍ਰਸ਼ਾਸਨ ਦਾ ਕੋਈ ਡਰ ਨਹੀਂ। ਕੀ ਗੱਲ ਹੋਈ ਹੈ ਜੀ? ਉੱਚੀ ਬੋਲਿਓ।
ਮੈਂ ਆਖਣ ਗਈ ਜੀ ਉਹਨਾਂ ਦੇ ਘਰੇ ਵੀ ਸਾਡੇ ਬੱਚੇ ਚਿੱਟਾ ਖਾਂਦੇ ਆ। ਉਹਨੇ ਸਾਡੇ ਨਾਲ ਮਾਰਨ ਹੱਥੋਂ ਪਾਈ ਕੀਤੀ ਸਾਡੇ ਨਾਲ। ਸਾਡੇ ਬੱਚੇ ਨਸ਼ੇ ਤੋਂ ਹਟਣੇ ਚਾਹੀਦੇ ਆ, ਇਹ ਇੱਥੇ ਰਹਿਣੀ ਨਹੀਂ ਚਾਹੀਦੀ। ਸਾਨੂੰ ਆ ਬਸ ਸਾਡੇ ਪਿੰਡ ਦੇ ਵਿੱਚ ਨਸ਼ਾ ਨਹੀਂ ਕੋਈ ਵਿਕਣਾ ਚਾਹੀਦਾ ਹੋ ਜਾ। ਸਾਡੇ ਬੱਚੇ ਭੋਰਾ ਭੋਰਾ ਪਤਾ ਕਿੰਨੇ ਬਰਬਾਦ ਕਰਤੇ ਨੇ। ਕੱਲ ਸਾਡੇ ਬੱਚੇ ਦੀ ਇਹਦੇ ਕੋਲੋਂ ਚਿੱਟਾ ਲਾ ਕੇ ਮੌਤ ਹੋਈ ਆ। ਹਾਂ, ਅਸੀਂ ਇਹ ਕਹਿੰਦੇ ਵੀ ਸਾਡੇ ਪਿੰਡ ਦੇ ਵਿੱਚ ਇਹ ਚਿੱਟਾ ਨਾ ਵਿਕੇ। ਸਾਡੇ ਹੱਥੋਂ ਪਾਈ ਹੋਈ ਆ ਸਾਡੇ ਨਾਲ ਆਇਆ ਨਾ ਉਹ। ਸਾਰਾ ਵਿਹੜਾ ਇਕੱਠਾ ਹੋ ਕੇ ਆਏ ਅਸੀਂ। ਹਾਂ, ਪੁਲਿਸ ਵੀ ਨਹੀਂ ਸਾਡੀ ਮਦਦ ਕਰਦੀ, ਸੁਣਵਾਈ ਨਹੀਂ ਹੁੰਦੀ ਸਾਡੀ ਜਮਾ।
ਧਰਨਾ ਲਾਓ, ਧਰਨਾ ਸਵਾਰ ਕੇ ਧਰਨਾ ਲਾਓ। ਆਪੇ ਡੀਸੀ ਦੇ ਪੇਸ਼ ਹੋ। ਚਲੋ ਆਜੋ ਤੁਸੀਂ ਹੁਣ। ਹਾਂ ਭਾਈ, ਡੀਸੀ ਦੇ ਪੇਸ਼ ਹੋ। ਇਹ ਵੇਚ ਵੇਚ ਕੇ ਲੋਕਾਂ ਤੋਂ ਪੈਸੇ ਲੈਂਦੀ ਹੈ ਜਾਲੀ। ਹਾਂ, ਇਹਨੂੰ ਅਸੀਂ ਰਹਿਣ ਨਹੀਂ ਦੇਣਾ। ਹਾਂ, ਅਸੀਂ ਰਹਿਣ ਨਹੀਂ ਦੇਣਾ ਇਹਨੂੰ। ਇਹ ਕਰਦੀ ਆ ਬੰਦਾ।
ਜਵਾਕ ਆਖੇ ਨਹੀਂ ਰਹਿਣ ਦੇਣਾ, ਸਾਡੇ ਤੋਂ ਫੜ ਕੇ ਰੱਖ ਲੈਂਦੀ ਚਿੱਟਾ
ਇਹ ਆਂਹਦੀ ਆ ਮੈਂ ਦੁੱਧ ਵੇਚ ਕੇ ਟਾਈਮ ਪਾਸ ਕਰਦੀ ਆ, ਤੇ ਭੈਣ ਚੋ ਚੱਠੇ ਵੇਖੋ ਇਹਦੇ ਲੱਗੇ।
ਅਸੀਂ ਤਾਂ ਗੋਹੇ ਕੂੜੇ ਸਿੱਟਦੀਆਂ ਫਿਰਦੀਆਂ।
ਸਾਥੋਂ ਇਕੱਠੇ ਲਾਈ ਦੇ।
ਇਹਨੇ ਲੋਕਾਂ ਦੀਆਂ ਪੀੜ੍ਹੀਆਂ ਖਾ ਗਈ ਇਹ ਬੇਕਾਰ।
ਭੋਰਾ ਭੋਰਾ ਬੱਚੇ ਉਹਨਾਂ ਦੇ ਜਿਨ੍ਹਾਂ ਨੂੰ ਉਹਨਾਂ ਨੇ ਨਸ਼ੇ ਤੇ ਲਾਤਾ।
ਨਸ਼ੇ ਖਵਾ ਖਵਾ ਜਾ ਵੱਢੀ ਨੇ।
ਬੋਲੀ ਆ ਵੀ ਨੌਕਰ ਲਾਈ ਬੈਠੀ ਆ ਭੋਰਾ ਦੇ ਜਵਾਕ ਨੂੰ, ਲੀੜੇ ਤੇ ਲਾਈ ਬੈਠੀ ਆ ਲਾਉਣ।
ਹਾਂ, ਖਾ ਖਾ ਕੇ ਲਾਲਚ ਦਿੰਦੀ ਆ।
ਅਸੀਂ ਤਾਂ ਬਾਈ ਲੱਤਾਂ ਬਾਹਾਂ ਭੰਨਾਂਗੇ ਜੇ ਨਸ਼ੇ ਤੋਂ ਨਾ ਹਟਦੀ ਤਾਂ। ਨਹੀਂ ਹਟਾਓ ਇਹਨੂੰ, ਨਹੀਂ ਅਸੀਂ ਲੱਤਾਂ ਬਾਹਾਂ ਤੋੜਾਂਗੇ।
ਲਾਉਣ ਵਾਲਿਆਂ ਦੀਆਂ ਵੀ ਤੋੜਾਂਗੇ, ਜਿਹੜੇ ਲਾਉਂਦੇ ਵੇਖੋ ਉਹਨਾਂ ਦੀਆਂ ਵੀ ਤੋੜਾਂਗੇ। ਭਲਾ ਸਾਡਾ ਆਪਦਾ ਹੋਵੇ।
ਸਭ ਦੀਆਂ ਤੋੜਾਂਗੇ।
ਨਾ ਭਰਦੀ ਅਗਲੀ, ਕਿਉਂ ਕਰਦਾ ਅਗਲੇ ਪੁਲਿਸ ਵਾਲੇ ਚੱਕਦੇ ਆ।
ਕਿਸੇ ਨੂੰ ਬਖਸ਼ਣਾ ਨਹੀਂ ਪੁੱਤ।
ਪੁਲਿਸ ਨਹੀਂ ਕੁਛ ਕਰਦੀ, ਪੁਲਿਸ ਇਹਨਾਂ ਤੋਂ ਪੈਸੇ ਖਾਂਦੀ ਹੈ।
ਬਾਈ ਆਪਾਂ ਕੋਈ ਪੁਲਿਸ ਦਾ ਡਰ ਨਹੀਂ।
ਪੈਸੇ ਖਾਂਦੀ ਹੈ ਪੁਲਿਸ ਇਹਨਾਂ ਤੋਂ।
ਸਾਨੂੰ ਜੇਲ੍ਹ 'ਚ ਬੈਠਣਾ ਮਨਜ਼ੂਰ ਆ, ਪਰ ਇਹਦੀਆਂ ਅਸੀਂ ਲੱਤਾਂ ਤੋੜ ਕੇ ਛੱਡਾਂਗੇ।
ਇਹਦਾ ਜਲੂਸ ਕੱਢੋ ਸਵਾਰ ਕੇ ਇਹਦਾ।
ਲਾਉਣ ਵਾਲੇ ਦੀਆਂ ਵੀ ਤੋੜਾਂਗੇ।
ਹਾਂ, ਜਿਹੜਾ ਲਾਉਣਗੇ ਇੱਥੇ ਆ ਕੇ ਉਹਨਾਂ ਦੀਆਂ ਵੀ ਲੱਤਾਂ ਤੋੜਾਂਗੇ।
ਤੁਸੀਂ ਕੋਈ
ਭਾਵੇਂ ਆਪਦਾ ਪੁੱਤ ਕਿਉਂ ਨਾ ਹੋਵੇ।
ਸਾਡੀ ਪੀੜ੍ਹੀ ਗਾਲਤੀ ਜਾ ਵੱਢੀ ਨੇ, ਭੋਰਾ ਭੋਰਾ ਵਧੇ ਤਾਂ ਸਾਡੇ।
ਸਾਡੇ 2 ਮਹੀਨੇ ਨਹੀਂ ਹੋਏ, ਪਹਿਲਾਂ ਮੌਤ ਹੋ ਕੇ ਹਟੀ ਆ। ਕੱਲ੍ਹ ਤੋਂ ਚਿੱਟਾ ਲਿਆ ਕੇ ਮੁੰਡਾ ਟੀਕਾ ਲਾ ਕੇ ਮਰ ਗਿਆ।
ਤਿੰਨ ਸਾਡੇ
ਦੋ ਪਏ ਆ, ਮੰਜੇ 'ਚ ਪਏ ਆ ਦੋ।
ਦੋ ਮੰਜਿਆਂ ਦੇ ਵਿੱਚ ਪਏ ਆ ਹਜੇ।
ਬਣਾਈ ਕੀ ਹੈ?
ਘਰੇ ਹੀ ਪਏ ਸਾਡੇ।
ਇਹ ਲਹੂ ਪੀ ਖੜੀ ਆ।
ਕੋਲੇ ਪਏ ਆ।
ਅਸੀਂ ਬਾਈ ਬਖਸ਼ਣਾ ਨਹੀਂ ਇਹਨੂੰ, ਤੈਨੂੰ ਦੱਸਤਾ ਗੱਲ।
ਸੈਂਟਰ ਵਾਲਿਆਂ ਨੂੰ ਚੁਕਾਉਣੇ, ਉਹ ਪੈਸੇ ਮੰਗਦੇ ਆ, ਕਿੱਥੋਂ ਦੇਈਏ ਅਸੀਂ ਪੈਸੇ? ਚਿੱਟਾ ਪੂਰਾ ਕਰੀਏ ਕਿ ਸੈਂਟਰ ਵਾਲਿਆਂ ਨੂੰ ਦੇਈਏ?
ਪੁੱਤਾਂ ਦੀ ਕਮਾਈ ਇਹ ਖਾਣ ਲੱਗ ਗਈ।
ਪਿਓ ਤਾਂ ਮਰੇ ਆ।
ਸਾਡੀਆਂ ਰੁਲ ਗਈਆਂ।
ਜਿਹੜੇ ਬੱਚੇ ਉਹ ਨਸ਼ਿਆਂ ਤੇ ਲਾਤੇ ਨੇ, ਜਾਵਟੜੀ ਨੇ ਹੈਂ।
ਕੱਢੋ ਜਲੂਸ ਇਹਦਾ ਸਵਾਰ ਕੇ ਤੁਸੀਂ।
ਸੀ ਜਿਹੜਾ ਚਿੱਟੇ ਨੂੰ ਲੈ ਕੇ ਸਾਡੇ ਪਿੰਡ 'ਚ ਜੀ ਦੋ ਤਿੰਨ ਮੌਤਾਂ ਹੋ ਗਈਆਂ। ਉਹਦੇ ਸਬੰਧ 'ਚ ਅੱਜ ਸਰਪੰਚ ਕੋਲੇ ਸਾਰੇ ਲੋਕ, ਬੰਦੇ ਬੁੜੀਆਂ ਪਿੰਡ ਦੇ ਆਏ ਸੀ। ਅਸੀਂ ਸਾਰੀ ਪੰਚਾਇਤ ਵੱਲੋਂ, ਪੱਤਰਕਾਰ ਸਾਹਿਬ ਵੀ ਆ, ਸਾਰੇ ਬੰਦੇ ਇੱਥੇ ਮੌਜੂਦ ਆ ਪਿੰਡ ਦੇ। ਅਸੀਂ ਪੰਚਾਇਤ ਵੱਲੋਂ ਮਤਾ ਪਾ ਕੇ ਦਿੰਨੇ ਆ ਵੀ ਜਿਹੜੇ ਸਾਡੇ 11 ਮੈਂਬਰ ਹੈ, 12ਵਾਂ ਸਰਪੰਚ ਹੈ, ਚਾਰ ਪੰਜ, ਪੰਜ ਨੰਬਰਦਾਰ ਆ, ਯਾਰ ਇਹਨਾਂ ਦੀ ਕੋਈ ਜ਼ਮਾਨਤ ਨਾ ਕਰਾਓ। ਜਿਹੜਾ ਕੋਈ ਭਾਈ ਟੀਕਾ ਲਾਉਂਦਾ, ਕਿਸੇ ਦਾ ਕੁਝ ਕਰਦਾ, ਉਹਨੂੰ ਨਾ, ਉਹ ਤੋਂ ਪਰਹੇਜ਼ ਕਰੋ। ਤੇ ਦੂਜੇ ਲੋਕਾਂ ਨੂੰ ਵੀ ਪਿੰਡ ਦਿਆਂ ਨੂੰ ਆਹਨੇ ਯਾਰ, ਅੱਜ ਕੋਈ ਕਿਸੇ ਗਰੀਬ ਦਾ ਮਰਦਾ, ਅਮੀਰ ਦਾ ਮਰਦਾ, ਯਾਰ ਸਾਰੇ ਹੀ ਮਤਲਬ ਇਹ ਤੋਂ ਪਰਹੇਜ਼ ਕਰੋ ਤੇ ਸਾਰੇ ਆਪਾਂ ਸਹਿਯੋਗ ਦਈਏ ਪਿੰਡ ਦਾ, ਪੰਚਾਇਤ ਦਾ, ਜਿਹੜੇ ਮੂਹਰੇ ਲੱਗਦੇ ਆ ਕਮੇਟੀ ਦਾ, ਤੇ ਸਾਰੇ ਪਿੰਡ ਦਾ ਕੰਮ ਹੈ, ਨਾ ਕਿ ਇਕੱਲੇ ਸਰਪੰਚ ਦਾ ਜਾਂ ਕਿਸੇ ਮੈਂਬਰ ਦਾ ਜਾਂ ਕਿਸੇ ਨੰਬਰਦਾਰ ਦਾ। ਸਾਰੇ ਪਿੰਡ ਦਾ ਸਹਿਯੋਗ।
ਪੁਲਿਸ ਪ੍ਰਸ਼ਾਸਨ ਨੂੰ?
ਪੁਲਿਸ ਨੂੰ ਜੀ ਅੱਜ ਵੀ ਫੋਨ ਕੀਤਾ ਹੈ ਤੇ ਡਿਪਟੀ ਸਾਹਿਬ ਦਾ ਤਾਂ ਬਿਜੀ ਆਈ ਜਾਂਦਾ, ਚਲੋ ਕੋਈ ਗੱਲ ਨਹੀਂ, ਐਸਐਚਓ ਨੂੰ ਕੀਤਾ ਹੈ, ਉਹ ਮੌਕੇ ਤੇ ਇੱਥੇ ਆਉਂਦਾ ਹੈ ਤੇ ਉਹ ਵੇਖਦੇ ਜੀ ਕੀ ਕਾਰਵਾਈ ਕਰਦੇ।
ਅਸੀਂ ਇੱਥੇ ਇਕੱਠੇ ਹੋਏ ਹਾਂ ਸਾਰੇ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ, ਕਿਉਂਕਿ ਪਰਸੋਂ ਇੱਕ ਸਾਡੇ ਪਿੰਡ ਨੌਜਵਾਨ ਮੁੰਡੇ ਦੀ 18 ਸਾਲ ਦੀ ਮੌਤ ਹੋ ਗਈ ਹੈ। ਐਸਸੀ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਉਹਦੇ ਮੁੰਡੇ ਦੇ ਫੁੱਲ ਚੁੱਕ ਕੇ ਆਏ ਆ ਸਾਰੇ ਗਰੀਬ ਭਰਾ ਵੀ ਇੱਥੇ ਖੜੇ ਆ। ਬਹੁਤ ਵੱਡਾ ਇਕੱਠ ਇੱਥੇ ਹੋਇਆ ਹੈ। ਜਦੋਂ ਪੰਚਾਇਤ ਕੋਲੇ ਸਾਰੇ ਪਿੰਡ ਦੇ ਇਕੱਠੇ ਹੋ ਕੇ ਆਏ ਵੀ ਆਪਾਂ ਇਸ ਮੁੱਦੇ ਤੇ, ਆਪਾਂ ਕੋਈ ਮਸਲੇ ਤੇ ਆਪਾਂ ਇਕੱਠੇ ਹੋ ਕੇ ਕੋਈ ਹੱਲ ਕਰੀਏ ਇਹਦਾ। ਸਾਡੀ ਤਾਂ ਇਹ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜੀਏ, ਭਾਵੇਂ ਕੋਈ ਵੀ ਹੋਵੇ ਜਿਹੜਾ ਨਸ਼ਾ ਵੇਚਦਾ ਹੈ, ਕਿਸੇ ਪ੍ਰਕਾਰ ਦਾ ਨਸ਼ਾ ਵੇਚਦਾ ਹੈ, ਪਹਿਲਾਂ ਉਹਨੂੰ ਬੇਨਤੀ ਕਰੀਏ ਜਾ ਕੇ, ਪਹਿਲਾਂ ਵੀ ਕੀਤੀ ਹੋਈ ਹੈ ਵੀ ਤੂੰ ਇਹ ਕੰਮ ਛੱਡ ਦੇ ਭਾਈ, ਆਪਦਾ ਸਿੱਧੇ ਕੰਮ ਤੇ ਲੱਗ। ਇਸ ਨਾਲ ਪਿੰਡ ਦੇ ਵਿੱਚ ਨੌਜਵਾਨ ਪੀੜ੍ਹੀ ਦਾ, ਆਉਣ ਵਾਲੀ ਜਨਰੇਸ਼ਨ ਦਾ ਨੁਕਸਾਨ ਹੁੰਦਾ ਹੈ। ਇਹਨੂੰ ਵੀ ਸਖਤ ਵਾਰਨਿੰਗ ਕੀਤੀ ਅੱਜ। ਇਹਦੀ ਕਾਨੂੰਨੀ ਕਾਰਵਾਈ ਜੇਲ੍ਹ 'ਚ ਵੀ ਬਣਦੀ ਹੋਈ, ਉਹ ਵੀ ਕਰਾਉਣ ਦੇ ਅਸੀਂ ਨਾਲ ਸਹਿਮਤ ਹਾਂ, ਸਾਰੀ ਪੰਚਾਇਤ ਕਰਾਵਾਂਗੇ। ਕਿਸੇ ਨੂੰ ਇਸ ਕੰਮ ਦੇ ਵਿੱਚ ਮਾਫੀ ਨਹੀਂ ਦਿੱਤੀ ਜਾਊਗੀ। ਤੇ ਪਿੰਡ ਵਾਲਿਆਂ ਨੂੰ ਅਸੀਂ ਕਹਿੰਦੇ ਵੀ ਇਸ ਮੁੱਦੇ ਤੇ ਯਾਰ ਸਾਰੇ ਇਕੱਠੇ ਹੋ ਕੇ, ਕਿਉਂਕਿ ਇਹ ਅੱਗ ਹੈ, ਇਹ ਅੱਗ ਅੱਜ ਮੇਰੇ ਘਰੇ, ਕੱਲ੍ਹ ਐਸ ਘਰੇ, ਕੱਲ੍ਹ ਅਗਲੇ ਘਰੇ, ਇਹ ਫੈਲਦੀ ਫੈਲਦੀ ਜਾਣੀ ਹੈ ਤੇ ਇਹਨੂੰ ਬੁਝਾਉਣ ਦੀ ਖਾਤਰ ਇਹ ਸਾਰੇ ਆਪਾਂ ਲੋਕਾਂ ਨੂੰ ਹੰਭਲਾ ਮਾਰਨਾ ਪੈਣਾ ਹੈ। ਪ੍ਰਸ਼ਾਸਨ 2 ਨੰਬਰ ਤੇ ਆਪਣੀ ਜਾ ਕੇ ਮਦਦ ਕਰ ਸਕਦਾ ਹੈ। ਜੇ ਆਪਾਂ ਕਹੀਏ ਪੁਲਿਸ ਆਪਣੇ ਪਿੰਡ ਰੋਕ ਦੂਗੀ, ਕੱਲੀ ਪੁਲਿਸ ਜਾਂ ਪ੍ਰਸ਼ਾਸਨ ਇਹ ਕੰਮ ਨਹੀਂ ਕਰ ਸਕਦਾ, ਨਾ ਕੋਈ ਕਮੇਟੀ। ਜੇ ਤੁਸੀਂ ਸਾਰੇ ਇਕੱਠੇ ਹੋ ਕੇ ਰੋਕੋਗੇ ਤਾਂ ਬਚਾ ਸਕਦੇ ਆ ਆਪਦੇ ਪਿੰਡ ਨੂੰ, ਆਪਦੇ ਪੰਜਾਬ ਨੂੰ।
ਨਸ਼ੇ ਵੇਚਦੇ ਜਿਹੜੇ, ਉਹਨਾਂ ਨੂੰ ਕੀ ਅਪੀਲ ਆ ਬਈ?
ਉਹਨਾਂ ਨੂੰ ਇਹੀ ਅਪੀਲ ਹੈ ਵੀ ਭਾਈ, ਜੇ ਤੁਸੀਂ ਆਪ ਨਸ਼ੇ ਤੋਂ ਗ੍ਰਸਤ ਹੈ ਤਾਂ ਤੁਹਾਡੀ ਮਦਦ ਅਸੀਂ ਪੰਚਾਇਤ ਕੰਨੀਓਂ ਆਪਦੀ ਜੇਬ ਚੋਂ ਕਰਨ ਨੂੰ ਤਿਆਰ ਹਾਂ ਵੀ ਤੁਸੀਂ ਕਿਸੇ ਸੈਂਟਰ 'ਚ ਦਾਖਲ ਹੋਣਾ, ਕੋਈ ਦਵਾਈ ਲੈਣੀ ਹੈ ਤਾਂ ਤੁਹਾਡੀ ਹਰ ਹਾਲ ਦੀ ਮਦਦ ਕੀਤੀ ਜਾਊਗੀ। ਜੇ ਤੁਸੀਂ ਵੇਚਣੋਂ ਨਾ ਹਟੋਗੇ, ਅਸੀਂ ਪ੍ਰਸ਼ਾਸਨ ਨੂੰ ਪਾਸੇ ਛੱਡ ਕੇ ਤੇ ਸਰਕਾਰ ਨੂੰ ਪਾਸੇ ਛੱਡ ਕੇ ਪਿੰਡ ਦੇ ਬੰਦਿਆਂ ਨੂੰ ਲੈ ਕੇ, ਕਾਨੂੰਨ ਆਪਦੇ ਹੱਥ 'ਚ ਲੈ ਕੇ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ।
ਇਹੀ ਬੇਨਤੀ ਕਰਦੇ ਆ ਕਿ ਜਿਹੜਾ ਵੀ ਨਸ਼ਾ ਵੇਚਦਾ ਹੈ, ਉਹਦੇ ਤੇ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ।
ਫੁੱਲ ਸਾਰੇ ਪਿੰਡ ਨੂੰ ਸਹਿਯੋਗ ਚਾਹੀਦਾ। ਜਿਹੜਾ ਬੰਦਾ ਨਸ਼ਾ ਵੇਚਦਾ ਹੈ, ਜੇ ਪ੍ਰਸ਼ਾਸਨ ਨਹੀਂ ਕਰਦਾ, ਕਾਰਵਾਈ ਕਰਦਾ, ਪਿੰਡ ਵੱਲੋਂ ਤਰਫੋਂ ਕਾਰਵਾਈ ਕਰਨੀ ਚਾਹੀਦੀ ਉਹਦੇ ਤੇ। ਉਹਨਾਂ ਦੇ ਪਿੰਡ ਵੱਲੋਂ ਕਾਰਵਾਈ ਕਰਾਂਗੇ ਤਾਂ ਬੱਚੇ ਬਚਣਗੇ ਨਸ਼ੇ ਤੋਂ, ਨਹੀਂ ਕੋਈ ਬਚ ਨਹੀਂ ਸਕਦਾ ਨਸ਼ੇ ਤੋਂ। ਇੱਥੇ ਬਹੁਤ ਜ਼ਿਆਦਾ ਨਸ਼ਾ ਵਾਧਾ ਤੁਰਿਆ ਜਾ ਰਿਹਾ ਚਿੱਟੇ ਦੇ ਨਾਲ। ਜਿਹੜੀ ਮੌਤ ਹੋਈ ਹੈ ਕੱਲ ਮੁੰਡੇ ਦੀ, ਬਹੁਤ ਮੰਦਭਾਗੀ ਹੈ, ਬਹੁਤ ਅਫਸੋਸਜਨਕ ਸੂਚਨਾ ਹੈ। ਸਾਰੇ ਨਗਰ ਵਾਸਤੇ ਇਹ ਬਹੁਤ ਮਾੜੀ ਸੂਚਨਾ ਹੈ।